ਹਾਂਜੀ ਸਟੂਡੈਂਟ, ਕੀ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਰਾਜੇ? ਇੱਕ ਵਾਰੀ ਮੈਨੂੰ ਥਮਸ ਅਪ ਕਰਕੇ ਦੱਸ ਦਿਓ ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰ ਸਕੀਏ। ਹਾਂ, ਮੈਨੂੰ ਮੇਰੀ ਆਵਾਜ਼ ਸੁਣ ਰਹੀ ਹੈ ਬਈ ਮੇਰੇ ਫੋਨ ਦੁਆਰਾ, ਪਰ ਤੁਸੀਂ ਦੱਸ ਦਿਓ ਇੱਕ ਵਾਰੀ ਤੁਸੀਂ ਕਿੰਨੇ ਜਣੇ ਜੁੜ ਚੁੱਕੇ ਹੋ, ਕਿਉਂਕਿ ਤੁਹਾਨੂੰ ਪਤਾ ਜਿਹੜਾ ਆਪਣਾ ਸਿਸਟਮ ਆ ਨਾ, ਸਿਸਟਮ ਆ ਨਾ, ਫਿਰ ਉਹੀ ਗੱਲ ਜਿਵੇਂ ਸਰ ਬੋਲਦੇ ਹੁੰਦੇ ਨੇ, ਉਹ ਗੱਲਾਂ ਹੀ ਤੇ ਥੋੜ੍ਹਾ ਗੁੱਸਾ ਚੜ੍ਹ ਜਾਂਦਾ ਵੀ ਆਪਾਂ ਪੈਸੇ ਵੀ ਦਿੰਨੇ ਆ ਹਨਾ, ਹਰ ਇੱਕ ਚੀਜ਼ ਕਰ ਰਹੇ ਆ, ਤਾਂ ਫਿਰ ਇਹੀ ਗੱਲਾਂ ਕਰਕੇ ਜਿਹੜਾ ਗੁੱਸਾ ਬਹੁਤ ਜ਼ਿਆਦਾ ਆਉਂਦਾ, ਕਿਉਂਕਿ ਪੈਸੇ ਦੇਣ ਦੇ ਬਾਵਜੂਦ ਵੀ ਨਾ ਜਦੋਂ ਆਪਣੇ ਲਵੇ ਜਿਹੜੀ ਆਪਾਂ ਚੀਜ਼ ਯਾਰ ਮੁੱਲ ਹੀ ਲੈ ਲਈ ਪੈਸਿਆਂ ਦੀ ਹੈ ਨਾ, ਉਹ ਆਪਣੇ ਲਵੇ ਵੀ ਨਾ ਆ ਕੇ ਚੱਲੇ, ਫਿਰ ਗੁੱਸਾ ਬਹੁਤ ਚੜ੍ਹਦਾ। ਹੁਣ ਤਿੰਨ ਚਾਰ ਦਿਨਾਂ ਤੋਂ ਦੇਖੋ ਇਹੀ ਗੱਲ ਹੋ ਰਹੀ ਵੀ ਆਪਣਾ ਜਦੋਂ ਕਲਾਸ ਕਰਨ ਦਾ ਟਾਈਮ ਹੁੰਦਾ, ਉਹ ਨੈੱਟ ਨਹੀਂ ਚੱਲਦਾ। ਜਦੋਂ ਇਹਨਾਂ ਨੂੰ ਫੋਨ ਕਰਕੇ ਪੁੱਛੋ, ਇਹ ਕਹਿੰਦੇ ਨੇ ਭਾਈ ਮਾਨਸਾ ਤੋਂ ਖਰਾਬ ਹੈ, ਉੱਥੇ ਤਾਰ ਖਰਾਬ ਹੋ ਗਈ, ਬਸ ਚੱਲਦਾ ਹੋਊਗਾ। ਇਹ ਕੀ ਗੱਲ ਹੋ ਗਈ? ਜਦੋਂ ਆਪਾਂ ਪੈਸੇ ਭਰਦੇ ਹਾਂ, ਹਰ ਇੱਕ ਚੀਜ਼ ਟਾਈਮ ਤੇ ਚੱਲਣੀ ਚਾਹੀਦੀ ਹੈ ਨਾ। ਚਲੋ ਕੋਈ ਗੱਲ ਨਹੀਂ, ਨੈਟਵਰਕ ਇਸ਼ੂ ਸੀ ਤਾਂ ਕਰਕੇ ਹੋ ਗਿਆ। ਜਿਹੜੇ ਇਹ ਲੋਕ ਨੇ ਇਹ ਕਦੇ ਸੁਧਰ ਨਹੀਂ ਸਕਦੇ, ਕਿਉਂਕਿ ਆਪਣੇ ਇੰਡੀਆ ਦਾ ਸਿਸਟਮ ਹੀ ਇਹ ਹੀ ਆ ਨਾ। ਜੇਕਰ ਇੱਥੇ ਲੋਕ ਇਹ ਸੋਚ ਲੈਣ ਨਾ ਵੀ ਅਸੀਂ ਸੁਧਰਨਾ, ਆਪਦੇ ਆਪ ਹੀ ਸੁਧਰ ਜਾਣਗੇ, ਸਾਰਾ ਸਿਸਟਮ ਹੀ ਸੁਧਰ ਜੂਗਾ, ਠੀਕ ਹੈ। ਇੱਥੇ ਕਿਸੇ ਨੂੰ ਮੰਗ ਕੇ ਖਾਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਲੋਕਾਂ ਦੇ ਢਿੱਡ ਹੀ ਨੇ ਐਡੇ ਐਡੇ ਵੱਡੇ ਵੱਡੇ ਬੱਬਰ ਨੇ ਨਾ, ਉਹ ਭਰਨ 'ਚ ਨਹੀਂ ਆਉਂਦੇ, ਠੀਕ ਹੈ। ਇਹ ਕਦੇ ਵੀ ਰੱਜ ਨਹੀਂ ਸਕਦੇ, ਕਿੰਨੀ ਇਹਨਾਂ ਨੂੰ ਭਰੀ ਜਾਓ। ਕਹਿੰਦੇ ਘਰੇ ਪਏ ਨੋਟਾਂ ਨੂੰ ਉੱਲੀ ਲੱਗ ਸਕਦੀ ਹੈ, ਸਿਉਂਕ ਖਾ ਸਕਦੀ ਹੈ, ਪਰ ਇਹ ਕਿਸੇ ਨੂੰ ਦੇ ਨਹੀਂ ਸਕਦੇ, ਹਨਾ। ਜਿਹੜੀ ਨੀਤ ਕਹਿੰਦੇ, ਜਿਹੜਾ ਨੀਤ ਦਾ ਭੁੱਖਾ ਹੋਵੇ ਉਹ ਕਦੇ ਰੱਜ ਨਹੀਂ ਸਕਦਾ। ਇਹੀ ਸਿਸਟਮ ਆਪਣੇ ਇੰਡੀਆ ਦਾ। ਚਲੋ ਗੋਲੀ ਮਾਰੋ ਇਹੋ ਜਿਹੇ ਲੋਕਾਂ ਨੂੰ। ਸੋ ਇਹ ਬਈ ਦੋ ਗਰੁੱਪ ਨੇ, ਜਿਹੜੇ ਬੱਚੇ ਐਡ ਹੋਣਾ ਚਾਹੁੰਦੇ ਸਾਡੇ ਨਾਲ ਇਸ ਨੰਬਰ ਰਾਹੀਂ ਤੁਸੀਂ ਜੁੜ ਸਕਦੇ ਹੋ। ਇਹ ਆਪਣੇ ਕੋਰਸ ਨੇ ਬਈ, ਪੇਪਰ ਵਨ ਵਾਸਤੇ ਪੱਚੀ ਸੌ ਦਾ, ਪੇਪਰ ਟੂ ਵਾਸਤੇ ਤਿੰਨ ਹਜ਼ਾਰ ਦਾ, ਠੀਕ ਹੈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਤੁਸੀਂ ਪਲੇ ਸਟੋਰ ਦੇ ਵਿੱਚੋਂ ਜਾ ਕੇ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਫਸਟ ਕੁਐਸਚਨ ਵੀ ਆ ਚੁੱਕਿਆ, ਆਪਾਂ ਆਲਰੇਡੀ ਬਹੁਤ ਜ਼ਿਆਦਾ ਲੇਟ ਆ। ਸੋ ਸਾਰੇ ਬੱਚਿਆਂ ਨੂੰ ਸਭ ਤੋਂ ਪਹਿਲਾਂ ਬਈ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ। ਜਿਹੜੀ ਮਰਿਆਦਾ ਆਪਾਂ ਉਸ ਨੂੰ ਕਾਇਮ ਰੱਖੀਏ, ਹਨਾ। ਚਲੋ ਕੋਈ ਗੱਲ ਨਹੀਂ। ਫਸਟ ਕੁਐਸਚਨ ਵੀ ਆ ਚੁੱਕੇ, ਤੁਸੀਂ ਕਰੋ ਆਨਸਰ। ਪੰਜ ਜਣੇ ਸ਼ੋਅ ਹੋ ਰਹੇ ਨੇ, ਬਾਕੀ ਭੱਜ ਗਏ, ਹਨਾ। ਅੱਧਿਆਂ ਤਾਂ ਇਹ ਛੁੱਟੀ ਹੋਈ ਨੇ, ਉਹ ਨਹੀਂ ਹੁੰਦੇ ਜਿਹੜੇ ਆਪਣੇ ਜਦੋਂ ਆਪਾਂ ਸਕੂਲਾਂ 'ਚ ਲੱਗੇ ਹੁੰਦੇ ਸੀ, ਹਨਾ, ਸਕੂਲ ਜਾਣ ਦਾ ਸਭ ਤੋਂ ਵੱਡਾ ਦੁੱਖ ਇਹ ਹੁੰਦਾ ਸੀਗਾ ਵੀ ਆਪਾਂ ਨੂੰ ਸਕੂਲ ਜਾਣਾ ਪੈ ਰਿਹਾ, ਹਨਾ। ਫਿਰ ਉੱਥੇ ਜਾ ਕੇ ਜੇ ਕੋਈ ਟੀਚਰ ਨਾ ਆਉਂਦਾ ਨਾ, ਫਿਰ ਉਸ ਦਿਨ ਦੇਖੋ ਤੁਸੀਂ ਕਿੰਨੇ ਭੰਗੜੇ ਪੈਂਦੇ ਹੁੰਦੇ ਸੀ ਵੀ ਅੱਜ ਮੈਥ ਵਾਲਾ ਨਹੀਂ ਆਇਆ, ਸਾਇੰਸ ਵਾਲਾ ਨਹੀਂ ਆਇਆ ਭਾਈ, ਹਨਾ। ਘੰਟਾ ਅੱਧਾ ਘੰਟਾ ਫਨ ਮਾਰਾਂਗੇ, ਇੰਜੋਏ ਕਰਾਂਗੇ ਨਾ। ਉਹ ਕੰਮ ਇਹਨਾਂ ਬੱਚਿਆਂ ਦਾ ਜਿਹੜੇ ਇੱਥੇ ਪ੍ਰੈਜ਼ੈਂਟ ਹੈਗੇ ਸੀਗੇ, ਪਰ ਇਹ ਸੋਚ ਕੇ ਭੱਜ ਗਏ ਵੀ ਨੈਟਵਰਕ ਨਹੀਂ ਚੱਲਦਾ, ਚਲੋ ਗੋਲੀ ਮਾਰੋ ਕਲਾਸ ਨੂੰ, ਆਪਾਂ ਨੇ ਕੀ ਲੈਣਾ, ਹਨਾ। ਚਲੋ ਕੋਈ ਗੱਲ ਨਹੀਂ, ਜਿੰਨੇ ਆ ਗਏ ਠੀਕ ਹੈ। ਕਰੋ ਬਈ ਆਨਸਰ। ਕਹਿੰਦੇ ਹੇਠ ਲਿਖੇ ਸ਼ਬਦਾਂ ਦੇ ਵਿੱਚ ਕਿਹੜੇ ਕਿਹੜੇ ਸ਼ਬਦ ਅਧੀਨ ਯੋਜਕ ਹੁੰਦੇ ਹਨ? ਅਧੀਨ ਯੋਜਕ ਜੋ, ਜਿਵੇਂ, ਕਿਉਂਕਿ, ਤਾਂ, ਕੀ, ਜੋ, ਤਦੇ, ਜਿਹੜਾ, ਫਿਰ ਵੀ, ਤਾਂ ਕੀ ਜਾਂ ਉਪਰੋਕਤ ਸਾਰੇ। ਚਾਰ ਆਪਸ਼ਨ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹਾਂ, ਕਰੋ ਬਈ ਆਨਸਰ। ਕਿਹੜੇ ਆ ਗਏ ਬਈ ਨਿਊ ਸਟੂਡੈਂਟ? ਹਾਂ, ਜਿਹੜੇ ਨਵੇਂ ਆਏ ਨੇ ਬਈ, ਮੋਸਟ welcome ਸਾਰੇ ਬੱਚਿਆਂ ਦਾ। ਕਿਹੜੇ ਆ ਗਏ ਬਈ ਨਵੇਂ ਅੱਜ? ਕੁਲਵਿੰਦਰ, ਕੁਲਵਿੰਦਰ ਕੌਣ ਆਏ ਬਈ ਨਵੇਂ, ਕੋਈ ਦੱਸ ਦਿਓ। ਹੂੰ ਜਿਹੜਾ ਇਹ ਆਰ ਐਚ ਸਟੱਡੀ ਹੈ ਬਈ, ਇਹ ਆਪਣੀ ਚੈਨਲ ਹੈ, ਠੀਕ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਪੀ ਐਸ ਟੈਟ ਦੀ ਕਲਾਸਾਂ ਇਹਦੇ ਉੱਪਰ ਵੀ ਸਟਾਰਟ ਕਰਾਂਗੇ। ਮੈਂ ਤੁਹਾਨੂੰ ਇਹਦੇ ਉੱਪਰ ਐਸ ਐਸ ਟੀ ਕਰਵਾਇਆ ਕਰੂੰਗੀ, ਠੀਕ ਹੈ। ਹਾਂ, ਤੁਸੀਂ ਸਪੋਰਟ ਕਰਨੀ ਸਾਰੇ ਨੇ। ਦੇਖਦੇ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਇਹਦੇ ਉੱਪਰ ਕਲਾਸਾਂ ਸਟਾਰਟ ਕਰਾਂਗੇ। ਮੈਂ ਪਹਿਲਾਂ ਲਾਈਵ ਕਲਾਸਾਂ ਸਟਾਰਟ ਕੀਤੀਆਂ ਸੀ ਇਸ ਚੈਨਲ ਦੇ ਉੱਪਰ ਐਸ ਐਸ ਟੀ ਦੀਆਂ, ਠੀਕ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਉਹ ਸਟਾਰਟ ਕਰਾਂਗੇ, ਠੀਕ ਹੈ। ਸੋ ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਡੀ, ਉਪਰੋਕਤ ਸਾਰੇ ਆ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਦੇਖੋ ਅਧੀਨ ਯੋਜਕ ਦੀ ਗੱਲ ਹੋ ਰਹੀ ਹੈ। ਹਾਂ, ਉਸ ਤੋਂ ਬਾਅਦ ਦੇਖੋ ਬਈ, ਖੁਸ਼ੀ, ਗਮੀ, ਹੈਰਾਨੀ, ਪ੍ਰਸ਼ੰਸਾ, ਭੈ ਆਦਿ ਭਾਵਾਂ ਦੇ ਪ੍ਰਗਟਾਵੇ ਦੇ ਲਈ ਕਹਿੰਦੇ ਸੁਭਾਵਿਕ ਮੂੰਹ ਵਿੱਚੋਂ ਨਿਕਲਣ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਹਨ? ਜਦੋਂ ਆਪਾਂ ਖੁਸ਼ ਹੁੰਦੇ ਹਾਂ, ਬਹੁਤ ਜ਼ਿਆਦਾ ਗਮ ਹੁੰਦਾ ਜਾਂ ਕੋਈ ਹੈਰਾਨੀ ਹੁੰਦੀ ਹੈ, ਪ੍ਰਸ਼ੰਸਾ ਹੁੰਦੀ ਹੈ ਜਾਂ ਕੋਈ ਡਰ ਹੁੰਦਾ, ਜਦੋਂ ਉਦੋਂ ਆਪਣੇ ਆਪ ਹੀ ਮੂੰਹ ਦੇ ਵਿੱਚੋਂ ਜਿਹੜੇ ਸ਼ਬਦ ਨਿਕਲਦੇ ਨੇ, ਉਹਨਾਂ ਸ਼ਬਦਾਂ ਨੂੰ ਕੀ ਕਹਿੰਦੇ ਨੇ? ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਵਿਸਮਿ ਵਿਸ਼ਰਾਮ ਚਿੰਨ੍ਹ ਜਾਂ ਵਿਸਮਿਕ। ਸੈਕਿੰਡ ਨੰਬਰ ਕੁਐਸਚਨ ਆ ਚੁੱਕਿਆ ਵੀ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਜਿੰਨੇ ਵੀ ਜਾਣੇ ਜੁੜ ਚੁੱਕੇ ਹੋ, ਮੋਸਟ welcome ਸਾਰੇ ਬੱਚੇ। ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਉਹਨਾਂ ਬੱਚਿਆਂ ਤੱਕ ਜਿਹੜੇ ਬੱਟੇ ਸੁੰਨ ਜਿਹੜੇ ਬੱਚੇ ਸੁੰਨ ਬੱਟੇ ਬਣੇ ਬੈਠੇ ਨੇ, ਠੀਕ ਹੈ। ਜਿਹੜੇ ਸੁੰਨ ਬੱਟੇ ਬਣੇ ਬੈਠੇ ਨੇ, ਉਹਨੂੰ ਇਹ ਲੱਗਦਾ ਪੇਪਰ ਜਦੋਂ ਆ ਗਿਆ ਭਈ ਗੁੰਨ ਦੇਣ ਵਗ ਜਾਏਗਾ ਜੀ, ਕਿਹੜਾ ਪੇਪਰ ਆਉਂਦਾ, ਹਨਾ, ਠੀਕ ਹੈ ਬਈ। ਸੋ ਉਦੋਂ ਉਹ ਮੱਥੇ ਤੇ ਹੱਥ ਮਾਰ ਕੇ ਰੋਣਗੇ ਵੀ ਜਦੋਂ ਟਾਈਮ ਸੀ ਆਪਾਂ ਪੜ੍ਹੇ ਨਹੀਂ ਹੈਗੇ, ਪਰ ਇੱਕ ਦਿਨ ਦੇ ਵਿੱਚ ਕੋਈ ਕਿਤਾਬ ਪੜ੍ਹ ਨਹੀਂ ਸਕਦਾ ਹੁੰਦਾ, ਹਨਾ। ਕਹਿੰਦੇ ਕੋਈ ਬੁੱਕਸ ਕਦੋਂ ਪੂਰੀ ਪੜ੍ਹੀ ਜਾਂਦੀ ਹੈ? ਕੋਈ ਕਿਤਾਬ ਕਦੋਂ ਪੂਰੀ ਪੜ੍ਹੀ ਜਾਂਦੀ ਹੈ? ਕਹਿੰਦੇ ਕਦੋਂ ਪੜ੍ਹੀ ਜਾਂਦੀ ਹੈ ਭਾਈ? ਪੇਪਰਾਂ ਤੋਂ ਪਹਿਲਾਂ ਪੜ੍ਹੀ ਜਾਂਦੀ ਹੈ, ਹਨਾ, ਇੱਕ ਰਾਤ ਪਹਿਲਾਂ। ਉਦੋਂ ਹੁੰਦਾ ਨਾ, ਉਦੋਂ ਚਾਹੇ ਪੂਰੀ ਕਿਤਾਬ ਦੇ ਦਿਓ ਚੱਕ ਕੇ, ਪੂਰੀ ਦੀ ਪੂਰੀ ਕਿਤਾਬ ਹੀ ਪੜ੍ਹ ਦਾਂਗੇ ਆਪਾਂ, ਚਾਹੇ ਸਾਰਾ ਸਾਲ ਨਾ ਪੜ੍ਹੇ ਹੋਈਏ। ਇਹ ਵਿਸ਼ੇਸ਼ਤਾ ਹੈ, ਇਹ ਖਾਸੀਅਤ ਹੈ ਆਪਣੇ ਇੰਡੀਅਨ ਲੋਕਾਂ ਦੀ, ਹਨਾ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ। ਖਾਸ ਕਰਕੇ ਪੰਜਾਬੀਆਂ ਦੀ ਆਦਤ ਹੈ ਇਹ, ਠੀਕ ਹੈ। ਇੰਡੀਆ ਤੋਂ ਗੋਲੀ ਮਾਰੋ, ਆਪਾਂ ਨੇ ਕੀ ਲੈਣਾ ਇੰਡੀਆ ਤੋਂ, ਆਪਾਂ ਆਪਣੇ ਏਰੀਏ ਦੀ ਗੱਲ ਕਰ ਲਈਏ, ਠੀਕ ਹੈ। ਵੀ ਆਪਣੇ ਵਾਲੇ ਨੇ ਜਿਹੜੇ ਪੰਜਾਬੀ, ਉਹ ਇੱਕ ਦਿਨ ਪਹਿਲਾਂ ਹੀ ਕਿਤਾਬ ਪੜ੍ਹਦੇ ਨੇ, ਉਦੋਂ ਪਹਿਲਾਂ ਸਾਲ ਦੇ ਸਾਲ ਉਹ ਝਾਕਦੇ ਵੀ ਨਹੀਂ ਕਿਤਾਬ ਕਨੀ, ਹਨਾ।
ਡੀ ਹੋਊਗਾ ਵਿਸਮਿਕ। ਉਸ ਤੋਂ ਬਾਅਦ ਦੇਖੋ, ਆਮ ਤੌਰ ਤੇ ਕਹਿੰਦੇ ਗਮੀ ਜਾਂ ਦੁੱਖ ਦੇ ਭਾਵ ਪ੍ਰਗਟ ਕਰਨ ਲਈ ਕਿਹੜਾ ਵਿਸਮਿਕ ਵਰਤਿਆ ਜਾਂਦਾ ਹੈ? ਜਦੋਂ ਆਪਾਂ ਦੁੱਖ ਦੇ ਵਿੱਚ ਹੁੰਨੇ ਆ, ਕੋਈ ਗਮ ਹੁੰਦਾ ਆਪਾਂ ਨੂੰ, ਉਦੋਂ ਆਪਾਂ ਕਿਹੜੇ ਵਿਸਮਿਕ ਚਿੰਨ੍ਹ ਦੀ ਵਰਤੋਂ ਕਰਦੇ ਆ? ਆਹਾ, ਹਾਏ, ਓਏ ਹੋਏ ਜਾਂ ਉਪਰੋਕਤ ਸਾਰੇ। ਕਰੋ ਬਈ ਆਨਸਰ। ਤਿੰਨ ਨੰਬਰ ਕੁਐਸਚਨ ਆ ਚੁੱਕਿਆ ਬਈ, ਤਿੰਨ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਹੋਵੇਗਾ? ਹੂੰ ਕਰੋ ਬਈ ਆਨਸਰ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ ਜਲਦੀ ਜਲਦੀ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਓਨਲੀ ਹਾਏ, ਹਨਾ? ਹਾਏ ਜਿਹੜਾ ਸ਼ਬਦ ਆਪਾਂ ਯੂਜ਼ ਕਰਦੇ ਹਾਂ ਜਦੋਂ ਕੋਈ ਦੁੱਖ ਦੇ ਵਿੱਚ ਹੋਈ ਹੈ ਨਾ, ਹੁੰਦਾ ਨਾ, ਜਦੋਂ ਕੋਈ ਜ਼ਿਆਦਾ ਆਪਾਂ ਦੁੱਖ ਦੇ ਵਿੱਚ ਹੁੰਦੇ ਹਾਂ, ਉਦੋਂ ਕਿਹੜਾ ਸ਼ਬਦ ਨਿਕਲਦਾ ਆਪਣੇ ਮੂੰਹ ਦੇ ਵਿੱਚੋਂ? ਹਾਏ ਮਾਂ, ਹਨਾ? ਸਭ ਤੋਂ ਪਹਿਲਾਂ ਮਾਂ ਯਾਦ ਆਉਂਦੀ ਦੁੱਖ ਦੇ ਵਿੱਚ ਵੀ। ਉਸ ਤੋਂ ਬਾਅਦ ਦੇਖੋ, ਆਮ ਤੌਰ ਤੇ ਕਹਿੰਦੇ ਪ੍ਰਸ਼ੰਸਾ ਦੇ ਭਾਵ ਪ੍ਰਗਟ ਕਰਨ ਲਈ ਕਿਹੜਾ ਵਿਸਮਿਕ ਵਰਤਿਆ ਜਾਂਦਾ? ਪ੍ਰਸ਼ੰਸਾ, ਜਦੋਂ ਕਿਸੇ ਦੀ ਪ੍ਰਸ਼ੰਸਾ ਕਰਨੀ ਹੋਵੇ, ਕਿਸੇ ਦੀ ਉਸਤਤ ਕਰਨੀ ਹੋਵੇ, ਕਿਸੇ ਨੂੰ ਐਪਰੀਸ਼ੀਏਟ ਕਰਨਾ ਹੋਵੇ, ਹਨਾ? ਬੱਲੇ, ਸ਼ਾਬਾਸ਼ੇ, ਆਹਾ ਜਾਂ ਉਪਰੋਕਤ ਏ ਅਤੇ ਬੀ। ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਰਹੂਗਾ? ਜਲਦੀ ਜਲਦੀ ਕਰੋ ਰਾਜੇ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ, ਉਪਰੋਕਤ ਏ ਅਤੇ ਬੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਅਰਥਾਂ ਦੇ ਪੱਖ ਤੋਂ ਸ਼ਬਦਾਂ ਦੀ ਵਿਆਖਿਆ ਕਰਨਾ ਅਤੇ ਅਰਥਾਂ ਦੇ ਪੱਖ ਤੋਂ ਸ਼ਬਦਾਂ ਦਾ ਅਧਿਐਨ ਕਰਨ ਨੂੰ ਕੀ ਕਿਹਾ ਜਾਂਦਾ? ਕਹਿਣ ਦਾ ਮਤਲਬ ਕੀ ਹੈ? ਅਰਥਾਂ ਦੇ ਪੱਖ ਤੋਂ ਪਹਿਲਾਂ ਸ਼ਬਦਾਂ ਦੀ ਵਿਆਖਿਆ ਕਰਨੀ ਹੈ, ਫਿਰ ਅਰਥਾਂ ਦੇ ਪੱਖ ਤੋਂ ਹੀ ਸ਼ਬਦਾਂ ਦਾ ਅਧਿਐਨ ਵੀ ਕਰਨਾ ਹੈ, ਠੀਕ ਹੈ। ਰਿਸਰਚ ਕਰਨੀ ਹੈ, ਪੂਰੀ ਡਿਟੇਲ ਜਾਣਨੀ ਉਹਦੀ। ਸ਼ਬਦ ਬੋਧ ਹੋਊਗਾ, ਅਰਥ ਬੋਧ ਹੋਊਗਾ, ਸ਼ਬਦਾਰਥ ਬੋਧ ਹੋਊਗਾ ਜੀ ਉਪਰੋਕਤ ਸਾਰੇ ਹੋਣਗੇ। ਚਾਰ ਆਪਸ਼ਨ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਰਾਜੇ। ਹਾਂ, ਦੇਖਦੇ ਬਈ ਕਿੰਨੇ ਬੱਚੇ ਸਹੀ ਕਰਦੇ ਨੇ। ਤੇਰਾਂ ਜਣੇ ਆ ਚੁੱਕੇ ਨੇ, ਹਨਾ? ਹਾਂ, ਕਰੋ ਬਈ ਆਨਸਰ। ਕਹਿੰਦੇ ਜਿਹੜਾ ਟੀਚਰ ਨਾ ਜ਼ਿਆਦਾ ਗੁੱਸੇ ਦੇ ਨਾਲ ਬੋਲਦਾ ਹੋਵੇ, ਜ਼ਿਆਦਾ ਝਿੜਕਦਾ ਹੋਵੇ ਸਟੱਡੀ ਦੇ ਟਾਈਮ ਤੇ, ਉਹ ਟੀਚਰ ਦੇ ਮਨ ਵਿੱਚ ਕੁਝ ਨਹੀਂ ਹੁੰਦਾ, ਠੀਕ ਹੈ। ਇਸ ਚੀਜ਼ ਨੂੰ ਯਾਦ ਰੱਖਿਓ। ਮੈਂ ਕਦੇ ਕਦੇ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਰੁੱਖਾ ਬੋਲ ਜਾਂਦੀ ਹਾਂ, ਠੀਕ ਹੈ ਰਾਜੇ। ਮੈਂ ਬਾਅਦ ਚੋਂ ਕਲਾਸ ਦੇ ਬਾਅਦ ਵੀ ਮੈਂ ਥੋੜ੍ਹੇ ਜ਼ਿਆਦਾ ਫੀਲ ਕਰਨ ਲੱਗ ਜਾਂਦੀ ਹਾਂ ਵੀ ਮੈਨੂੰ ਨਹੀਂ ਬੋਲਣਾ ਚਾਹੀਦਾ ਸੀ, ਹੈ ਨਾ, ਕਿਉਂਕਿ ਜਿਹੜਾ ਆਨਲਾਈਨ ਸਟੱਡੀ ਦਾ ਕੰਮ ਹੁੰਦਾ ਨਾ, ਇਹ ਪਲੇਟਫਾਰਮ ਹੈ, ਇਹਦੇ ਉੱਪਰ ਕੋਈ ਆਪਾਂ ਕਿਸੇ ਨੂੰ ਬੰਨ੍ਹ ਕੇ ਬਿਠਾ ਨਹੀਂ ਸਕਦੇ, ਠੀਕ ਹੈ। ਸਕੂਲ ਦੇ ਵਿੱਚ ਕੀ ਹੁੰਦਾ ਹੈ, ਆਪਾਂ ਨੇ ਬੱਚੇ ਮੰਨ ਲਓ ਤੀਹ ਬੱਚੇ ਨੇ ਜਾਂ ਪੱਚੀ ਨੇ, ਉਹ ਆਪਣੇ ਲਵੇ ਨੇ, ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਉਹ ਆਪਣੇ ਲਵੇ ਹੁੰਦੇ ਨੇ।
ਆਪਾਂ ਜਿਵੇਂ ਚਾਹੀਏ ਉਹਨਾਂ ਨੂੰ ਬਿਠਾ ਸਕਦੇ, ਜਿਵੇਂ ਚਾਹੀਏ ਝਿੜਕ ਸਕਦੇ ਹਾਂ, ਹਨਾ। ਉਹਨਾਂ ਨੂੰ ਅਗਲੇ ਦਿਨ ਵੀ ਬੰਨ੍ਹ ਕੇ ਆਉਣਾ ਪਊਗਾ ਹੀ ਪਊਗਾ, ਠੀਕ ਹੈ। ਪਰ ਜਿਹੜੇ ਇੱਥੇ ਹੁੰਦੇ ਨੇ ਆਨਲਾਈਨ, ਜਦੋਂ ਇੱਕ ਵਾਰੀ ਕਿਸੇ ਨੂੰ ਝਿੜਕਦਾ, ਕਿਸੇ ਨੂੰ ਬੁਰਾ ਲੱਗ ਗਿਆ, ਦੁਬਾਰੇ ਆਉਂਦਾ ਨਹੀਂ। ਪਰ ਜਿਹੜੇ ਬੱਚੇ ਟੀਚਰ ਦੀ ਝਿੜਕ ਝੰਮ ਝੱਲ ਕੇ ਸਟੱਡੀ ਕਰਦੇ ਨੇ ਨਾ, ਉਹ ਬੱਚੇ ਕਹਿੰਦੇ ਜਿਵੇਂ ਭੱਠੀ ਦੇ ਵਿੱਚ ਸੋਨਾ ਨਹੀਂ ਪਿਘਲ ਕੇ ਸਹੀ ਨਿਕਲਦਾ ਹਨਾ, ਉਸੇ ਤਰ੍ਹਾਂ ਹੁੰਦਾ। ਸੋ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਜੇਕਰ ਮੈਂ ਤੁਹਾਨੂੰ ਕੁਝ ਕਹਿ ਦਿੰਨੀ ਆ, ਕੁਝ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਅਰਥਬੋਧ। ਕਹਿੰਦੇ ਮੈਮ ਮੈਂ WhatsApp group ਦੇ ਵਿੱਚ ਐਡ ਹੋਣਾ। ਰਾਜੀ ਤੁਸੀਂ ਸਭ ਤੋਂ ਪਹਿਲੇ ਟੈਲੀਗ੍ਰਾਮ ਗਰੁੱਪ ਉੱਪਰ ਸ਼ੋਅ ਹੋ ਰਿਹਾ, ਤੁਹਾਨੂੰ ਪਿੰਨ ਕੀਤਾ ਹੋਇਆ ਨਾ, ਜਿਹੜੀ ਬਲੂ ਵਾਲੀ ਲਾਈਨ ਹੈ ਉਹ ਤੇ ਟਿਕ ਕਰਕੇ ਤੁਸੀਂ ਆਪਣੇ ਆਪ ਹੀ ਟੈਲੀਗ੍ਰਾਮ ਦੇ ਵਿੱਚ ਚਲੇ ਜਾਓਗੇ, ਉੱਥੇ ਜੁਆਇਨ ਦੀ ਆਪਸ਼ਨ ਆਊਗੀ ਤੇ ਤੁਸੀਂ ਜੁਆਇਨ ਹੋ ਜਾਣਾ, ਠੀਕ ਹੈ ਬਈ। ਹਾਂ, WhatsApp group ਦੇ ਵਿੱਚ ਤੁਸੀਂ ਸਾਨੂੰ ਆਪਣਾ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਪੇਪਰ ਸਾਰਾ ਕੁਝ ਲਿਖ ਕੇ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ ਇਸ ਨੰਬਰ ਦੇ ਉੱਪਰ ਸਾਨੂੰ ਤੁਸੀਂ ਫਾਰਵਰਡ ਕਰ ਦੇਣਾ, ਠੀਕ ਹੈ। ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਲਿਆ ਜਾਊਗਾ ਤੇ ਤੁਹਾਡਾ ਨੰਬਰ ਹੈ ਜਿਹੜਾ ਉਹ ਬ੍ਰੌਡਕਾਸਟ, ਇਹ ਆਪਣਾ ਗਰੁੱਪ ਬ੍ਰੌਡਕਾਸਟ ਹੈ ਜੀ, ਠੀਕ ਹੈ। ਕਿਸੇ ਦਾ ਕੋਈ ਨੰਬਰ ਸਾਡੇ ਤੋਂ ਬਿਨਾਂ ਕਿਸੇ ਨੂੰ ਸ਼ੋਅ ਨਹੀਂ ਹੁੰਦਾ। ਥੋੜ੍ਹੀ ਜਿਹੀ WhatsApp ਦੇ ਵਿੱਚ ਨਾ ਪ੍ਰੋਬਲਮ ਚੱਲ ਪੈਂਦੀ ਵੀ ਕਦੇ ਕਦੇ ਨਾ ਤੁਹਾਡੇ ਤੱਕ ਲਿੰਕ ਨਹੀਂ ਪਹੁੰਚਦਾ, ਫਿਰ ਉਹਨਾਂ ਨੂੰ ਈਮੇਲ ਵਗੈਰਾ ਭੇਜਣਾ ਪੈਂਦਾ, ਉਹ ਕਾਫੀ ਲੰਮਾ ਚੌੜਾ ਸਿਸਟਮ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਟੈਲੀਗ੍ਰਾਮ ਦੇ ਵਿੱਚ ਜੁਆਇਨ ਹੋ ਜਾਓ। ਇਹਦੇ ਵਿੱਚ ਤੁਹਾਨੂੰ ਜੁਆਇਨ ਹੋਣ ਵਾਸਤੇ ਕੁਝ ਨਹੀਂ ਕਰਨਾ ਪੈਣਾ, ਬਸ ਤੁਸੀਂ ਇਸ ਲਾਈਨ ਨੂੰ ਟਿਕ ਕਰਕੇ ਆਪਣੇ ਆਪ ਹੀ ਉਹਦੇ ਵਿੱਚ ਐਡ ਹੋ ਜਾਓਗੇ, ਠੀਕ ਹੈ। ਕੋਈ ਵੀ ਲਿੰਕ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਊਗਾ। ਸੋ ਕਰੋ ਬਈ ਇਹਦਾ ਆਨਸਰ। ਕਹਿੰਦੇ ਹੇਠ ਲਿਖੇ ਵਾਕਾਂ ਦੇ ਵਿੱਚ ਬਹੁ ਅਰਥਕ ਕਿਹੜਾ ਜਿਹਦੇ ਇੱਕ ਵਾਕ ਦੇ ਕਈ ਅਰਥ ਨਿਕਲਦੇ ਹੋਣ? ਇਸ ਗਲੀ ਵਿੱਚ ਕਹਿੰਦੇ ਸਾਡਾ ਘਰ ਸਭ ਤੋਂ ਉੱਚਾ ਹੈ। ਗੁਰਦੇਵ ਸਿੰਘ ਨੂੰ ਉੱਚਾ ਸੁਣਦਾ ਹੈ। ਤਵੇ ਤੇ ਰੋਟੀ ਰਾੜਨ ਲਈ ਉੱਚਾ ਵਰਤਿਆ ਜਾਂਦਾ ਹੈ। ਕਦੇ ਇਸ ਨੂੰ ਉੱਚਾ ਬੋਲ ਨਹੀਂ ਬੋਲਣਾ ਚਾਹੀਦਾ। ਬਹੁ ਅਰਥਕ ਸ਼ਬਦ ਕਿਹੜਾ ਹੈ? ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਉੱਚਾ, ਠੀਕ ਹੈ। ਮੈਂ ਕੁਐਸਚਨ ਦੀ ਗਹਿਰਾਈ ਇਹੀ ਦੇਖ ਰਹੀ ਸੀ ਵੀ ਮੈਂ ਕੁਐਸਚਨ ਬਣਾ ਤਾਂ ਦਿੱਤਾ, ਪਰ ਮੈਂ ਇੱਥੇ ਆਨਸਰ ਕਿਹੜੇ ਲਾਇਆ ਹੋਊਗਾ ਹਨਾ, ਮੈਂ ਖੁਦ ਹੀ ਲਾ ਕੇ ਭੁੱਲ ਗਈ। ਸੋ ਇਹਦਾ ਤੁਸੀਂ ਪੰਜਾਬੀ ਦੇ ਵਿੱਚ ਉੱਚਾ ਹੀ ਲਿਖ ਕੇ ਭੇਜਣਾ ਸੀ, ਠੀਕ ਹੈ। ਵੀ ਬਹੁ ਅਰਥਕ ਸ਼ਬਦ ਪੁੱਛਿਆ ਸੀ ਉਹਨਾਂ ਨੇ, ਵੀ ਇੱਕ ਸ਼ਬਦ ਦੇ ਨਾਲ ਜਿਹੜੇ ਕਈ ਵਾਕ ਬਣਦੇ ਨੇ, ਠੀਕ ਹੈ, ਵੀ ਕਈ ਅਰਥ ਨਿਕਲਦੇ ਨੇ ਜਿਹਦੇ, ਉਹ ਕੀ ਸੀਗਾ ਤੁਹਾਡਾ ਉੱਚਾ। ਜਿਹੜੇ ਸ਼ਬਦ ਇੱਕ ਹੀ ਅਰਥ ਨੂੰ ਪ੍ਰਗਟਾਉਣ ਉਹਨਾਂ ਨੂੰ ਕਿਹੜੇ ਸ਼ਬਦ ਕਿਹਾ ਜਾਂਦਾ ਹੈ? ਬਹੁ ਅਰਥਕ ਸ਼ਬਦ, ਸਮਾਨ ਅਰਥਕ ਸ਼ਬਦ, ਵਿਰੋਧੀ ਸ਼ਬਦ ਜਾਂ ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ। ਕਹਿਣ ਦਾ ਮਤਲਬ ਕੀ ਹੈ ਰਾਜੇ? ਉਹ ਸ਼ਬਦ ਜਿਨ੍ਹਾਂ ਦੇ ਸਿਰਫ ਇੱਕ ਹੀ ਅਰਥ ਨਿਕਲਣ।
ਸਿੰਗਲ, ਠੀਕ ਹੈ, ਜਿਹਦਾ ਸਿੰਗਲ ਹੀ ਅਰਥ ਨਿਕਲਦਾ ਹੋਵੇ ਉਹਨੂੰ ਕੀ ਬੋਲਦੇ ਨੇ ਬਈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਸਮਾਨ ਅਰਥਕ ਸ਼ਬਦ। ਠੀਕ ਹੈ ਬਈ, ਸਮਾਨ ਅਰਥਕ ਸ਼ਬਦ। ਹੁਣ ਫੇਰ ਬਈ ਨੈਟ ਦਾ ਕੰਮ ਚਾਲੂ ਹੋ ਚੁੱਕਿਆ ਹੈ ਨਾ, ਵਿੱਚ ਵਿੱਚ ਚੱਲ ਰਿਹਾ ਨਾ, ਕਿਤੇ ਕਿਤੇ ਰੁਕ ਰਿਹਾ ਨਾ। ਸੋ ਆਪਾਂ ਜਲਦੀ ਜਲਦੀ ਕਲਾਸ ਖਤਮ ਕਰ ਦਈਏ। ਚਲੋ, ਕੋਈ ਪਤਾ ਨਹੀਂ ਕਿੱਥੇ ਰੁਕ ਜੇ ਦੁਬਾਰਾ। ਵਿਆਕਰਨ ਦੇ ਵਿੱਚ ਕਹਿੰਦੇ ਵਾਕ ਨੂੰ ਕਿਹੜੇ ਕਿਹੜੇ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਸਧਾਰਨ ਵਾਕ ਅਤੇ ਸੰਯੁਕਤ ਵਾਕ, ਉਦੇਸ਼ ਅਤੇ ਵਿਧੇ, ਨਾਮ ਵਾਕੰਸ਼ ਅਤੇ ਕਿਰਿਆ ਵਾਕੰਸ਼ ਜਾਂ ਉਪਰੋਕਤ ਸਾਰੇ। ਕਹਿਣ ਦਾ ਮਤਲਬ ਕੀ ਹੈ, ਵਿਆਕਰਨ ਦੇ ਵਿੱਚ ਵਾਕ ਨੂੰ ਕਿਹੜੇ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਇਹ ਕੁਐਸਚਨ ਮੈਂ ਤੁਹਾਨੂੰ ਘੱਟੋ ਘੱਟ ਪੰਜਾਹ ਵਾਰ ਕਰਵਾਤਾ। ਠੀਕ ਹੈ, ਵੀ ਵਾਕ ਨੂੰ, ਵਾਕ ਦੇ ਕਿੰਨੇ ਭਾਗ ਹੁੰਦੇ ਨੇ, ਵਾਕ ਦੀ ਸਹੀ ਤਰਤੀਬ ਕੀ ਹੁੰਦੀ ਹੈ, ਹਨਾ ਵੀ। ਕਰੋ ਬਈ ਆਨਸਰ। ਸੋ ਜਿਹੜੇ ਬੱਚੇ ਸਟਾਰਟਿੰਗ ਤੋਂ ਕਲਾਸਾਂ ਲਾਉਂਦੇ ਆ ਰਹੇ ਨੇ ਨਾ, ਉਹਨਾਂ ਨੂੰ ਪਤਾ ਹੈ। ਸੋ ਦਾ ਰਾਈਟ ਆਨਸਰ ਬਣੂ ਤੁਹਾਡਾ, ਹਾਂ, ਵਿਆਕਰਨ ਦੇ ਵਿੱਚ ਕਹਿੰਦੇ ਵਾਕ ਨੂੰ ਕਿਹੜੇ ਕਿਹੜੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ? ਸਧਾਰਨ ਵਾਕ ਅਤੇ ਸੰਯੁਕਤ ਵਾਕ। ਇਹ ਕੁਐਸਚਨ 'ਚ ਬਈ ਡਾਊਟ ਲੱਗਦਾ, ਠੀਕ ਹੈ। ਹੂੰ ਗੱਲ ਹੋ ਰਹੀ ਹੈ ਇੱਥੇ ਵਾਕ ਦੇ ਕਿਹੜੇ ਕਿਹੜੇ ਭਾਗ ਹੁੰਦੇ ਨੇ। ਭਾਗ ਕਿੰਨੇ ਹੁੰਦੇ ਨੇ ਵਾਕ ਦੇ? ਦੋ ਹੁੰਦੇ ਨੇ, ਠੀਕ ਹੈ। ਇੱਕ ਤਾਂ ਹੁੰਦਾ ਉਦੇਸ਼, ਇੱਕ ਹੁੰਦਾ ਵਿਧੀ। ਸੋ ਜੇਕਰ ਆਪਾਂ ਵਾਕ ਦੀ ਤਰਤੀਬ ਦੇਖੀਏ, ਉਹ ਹੁੰਦਾ ਤੁਹਾਡਾ ਕਰਤਾ, ਕਰਮ ਪਲੱਸ ਕਿਰਿਆ, ਠੀਕ ਹੈ। ਇਸ ਕਰਕੇ ਇਹਦਾ ਆਨਸਰ ਬੀ ਬਣਦਾ ਮੇਰੇ ਹਿਸਾਬ ਨਾਲ ਤਾਂ। ਹਾਂ, ਠੀਕ ਹੈ ਬਈ, ਬੀ ਲੱਗਦਾ। ਇਹ ਬਾਈ ਮਿਸਟੇਕ ਏ ਲੱਗਿਆ ਹੋਇਆ, ਠੀਕ ਹੈ, ਇੱਥੇ ਬੀ ਆਊਗਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਜ਼ਿਆਦਾਤਰ ਉਦੇਸ਼ ਵਾਕ ਵਿੱਚ ਕਿਸ ਜਗ੍ਹਾ ਤੇ ਆਉਂਦਾ? ਆ ਗਿਆ ਨਾ ਉਹੀ, ਉਹ ਤੁਹਾਡਾ ਬੀ ਹੀ ਬਣੇਗਾ। ਵੀ ਜਿਹੜਾ ਉਦੇਸ਼ ਆ ਉਹ ਵਾਕ ਦੇ ਕਿਹੜੇ ਥਾਂ ਤੇ ਆਉਂਦਾ? ਵਾਕ ਦੇ ਸ਼ੁਰੂ ਵਿੱਚ ਆਉਂਦਾ, ਵਾਕ ਦੇ ਅੰਤ ਵਿੱਚ ਆਉਂਦਾ, ਮੱਧ ਵਿੱਚ ਆਉਂਦਾ ਜਾਂ ਕੋਈ ਵੀ ਨਹੀਂ ਆਉਂਦਾ? ਰਾਈਟ ਆਨਸਰ ਬਣੂ ਤੁਹਾਡਾ ਏ, ਵਾਕ ਦੇ ਸ਼ੁਰੂ ਦੇ ਵਿੱਚ ਉਦੇਸ਼ ਹੁੰਦਾ ਤੇ ਲਾਸਟ ਦੇ ਵਿੱਚ ਕੀ ਹੁੰਦਾ ਤੁਹਾਡਾ? ਵਿਧੇ ਹੁੰਦਾ। ਉਸ ਤੋਂ ਬਾਅਦ ਦੇਖੋ, ਉਦੇਸ਼ ਬਾਰੇ ਜੋ ਕੁਝ ਕਿਹਾ ਜਾਂਦਾ ਉਸ ਨੂੰ ਕੀ ਕਹਿੰਦੇ ਹਨ? ਉਦੇਸ਼ ਜਿਹੜੀ ਚੀਜ਼ ਦੀ ਵਿਆਖਿਆ ਕਰਦਾ ਹੈ ਉਹਨੂੰ ਕੀ ਨਾਮ ਦਿੰਦੇ ਨੇ? ਵਾਕ ਵਿਉਂਤ ਕਹਿੰਦੇ ਨੇ ਭਾਈ ਉਹਨੂੰ, ਵਾਕ ਦੀ ਬਣਤਰ ਕਹਿੰਦੇ ਨੇ, ਵਿਧੇ ਕਹਿੰਦੇ ਨੇ ਜਾਂ ਉਪਰੋਕਤ ਸਾਰੇ ਕਹਿੰਦੇ ਨੇ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਕੀ ਆਨਸਰ ਬਣੇਗਾ? ਹਾਂ, ਵੈਰੀ ਗੁੱਡ। ਸੋ ਜਲਦੀ ਜਲਦੀ ਆਨਸਰ ਕਰਦੇ ਜਾਓ ਰਾਜੀ, ਜਿੰਨੇ ਜਾਣੇ ਵੀ ਤੁਸੀਂ ਜੁੜ ਚੁੱਕੇ ਹੋ। ਤਾਂ ਰਾਈਟ ਆਨਸਰ ਬਣੂ ਵੀ ਤੁਹਾਡਾ ਸੀ, ਠੀਕ ਹੈ, ਸੀ, ਵਿਧੇ। ਉਸ ਤੋਂ ਬਾਅਦ ਦੇਖੋ, ਕਹਾਣੀਕਾਰ ਕਹਿੰਦੇ ਵਰਿਆਮ ਸੰਧੂ, ਇੱਕ ਕਹਾਣੀਕਾਰ ਦੀ ਗੱਲ ਹੋ ਰਹੀ ਹੈ ਇੱਥੇ, ਇਹਨਾਂ ਦਾ ਨਾਮ ਹੈ ਵਰਿਆਮ ਸੰਧੂ, ਠੀਕ ਹੈ। ਕਿਹੜੇ ਕਹਾਣੀ ਸੰਗ੍ਰਹਿ ਲਈ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਪ੍ਰਾਪਤ ਹੋਇਆ ਇਹਨਾਂ ਨੂੰ? ਚੌਥੀ ਕੂਟ, ਭੱਜੀਆਂ ਬਾਹਾਂ, ਲੋਹੇ ਦੇ ਹੱਥ ਜਾਂ ਅੰਗ ਸੰਗ।
ਚਾਰ ਆਪਸ਼ਨ ਨੇ ਵੀ, ਚਾਰੇ ਆਪਸ਼ਨ ਦੇ ਵਿੱਚੋਂ ਕਰੋ ਵੀ। ਥੋੜੇ ਮੇਰੇ ਨਾ ਗਲੇ 'ਚ ਪ੍ਰੋਬਲਮ ਹੋ ਗਈ, ਕਰੋ ਬਈ ਇੱਕ ਵਾਰੀ ਆਨਸਰ। ਹਾਂ, ਚਾਰ ਆਪਸ਼ਨ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਹੋਊਗਾ। ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਏ, ਚੌਥੀ ਕੂਟ, ਠੀਕ ਹੈ। ਵਰਿਆਮ ਸੰਧੂ ਨੂੰ ਕਹਿੰਦੇ ਭਾਰਤੀ ਸਾਹਿਤ ਅਕਾਦਮੀ ਦਾ ਜਿਹੜਾ ਇਨਾਮ ਪ੍ਰਾਪਤ ਹੋਇਆ ਸੀਗਾ, ਉਹ ਕਿਹੜੇ ਕਹਾਣੀ ਸੰਗ੍ਰਹਿ ਵਾਸਤੇ ਹੋਇਆ ਸੀ? ਚੌਥੀ ਕੂਟ ਵਾਸਤੇ, ਠੀਕ ਹੈ ਵੀ। ਹੂੰ ਉਸ ਤੋਂ ਬਾਅਦ ਦੇਖੋ, ਹੇਠ ਲਿਖੀਆਂ ਪੁਸਤਕਾਂ ਦੇ ਵਿੱਚੋਂ ਕਹਿੰਦੇ ਡਾਕਟਰ ਬਲਵੀਰ ਸਿੰਘ ਦੀ ਵਾਰਤਕ ਪੁਸਤਕ ਕਿਹੜੀ ਹੈ? ਗੱਲ ਹੋ ਰਹੀ ਇੱਥੇ ਬਈ ਆਪਣੀ ਡਾਕਟਰ ਬਲਵੀਰ ਸਿੰਘ ਦੀ ਤੇ ਵਾਰਤਕ ਦੀ ਗੱਲ ਹੋ ਰਹੀ ਉਹਨਾਂ ਦੀ, ਉਹਨਾਂ ਦੀ ਵਾਰਤਕ ਦੀ ਪੁਸਤਕ ਕਿਹੜੀ ਹੈ? ਆਤਮ ਸੁਧਾਰ ਹੈ, ਪੁੰਡਰੀਕ ਹੈ, ਸਿੱਖ ਅਤੇ ਸਿੱਖੀ ਹੈ ਜਾਂ ਲੰਮੀ ਨਜ਼ਰ ਹੈ? ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਗੁੱਡ ਆਫਟਰਨੂਨ ਬਈ ਹਰਦੀਪ ਸਿੱਧੂ, ਜਿਹੜੇ ਲੇਟ ਆ ਰਹੇ ਹੋ, ਠੀਕ ਹੈ। ਹਾਂ, ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਜੀ ਤੁਹਾਡਾ ਡੀ, ਠੀਕ ਹੈ, ਡੀ, ਲੰਮੀ ਨਜ਼ਰ। ਉਸ ਤੋਂ ਬਾਅਦ ਦੇਖੋ, ਨਿਰੰਜਨ ਤਸਨੀਮ ਦਾ ਨਾਵਲ ਕਹਿੰਦੇ ਗਵਾਚੇ ਅਰਥ ਕਿਹੜੀ ਸਮੱਸਿਆ ਨਾਲ ਸੰਬੰਧਿਤ ਹੈ? ਗਵਾਚੇ ਅਰਥ ਇੱਕ ਨਾਵਲ ਹੈ ਤੇ ਹੈਗਾ ਕਿਹਨਾਂ ਦਾ ਇਹ? ਨਿਰੰਜਨ ਤਸਨੀਮ, ਬਹੁਤ ਫੇਮਸ ਹੋਏ ਨੇ ਇਹ ਬਈ। ਆਦਿਵਾਸੀਆਂ ਨਾਲ ਹੈ, ਪੰਜਾਬ ਦੀ ਸਮੱਸਿਆ ਜਾਂ ਨਕਸਲਵਾੜੀ ਦੀ ਸਮੱਸਿਆ ਜਾਂ ਬੰਗਾਲ ਦੀ ਸਮੱਸਿਆ? ਕਰੋ ਬਈ ਆਨਸਰ। ਚਾਰ ਆਪਸ਼ਨ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕੱਢਣ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਨਿਰੰਜਨ ਤਸਨੀਮ ਦਾ ਨਾਵਲ ਗਵਾਚੇ ਅਰਥ ਕਿਹੜੀ ਸਮੱਸਿਆ ਦੇ ਨਾਲ ਸੰਬੰਧਿਤ ਹੈ ਜਾਂ ਕਿਹੜੀ ਸਮੱਸਿਆ ਨੂੰ ਦਰਸਾਉਂਦਾ ਹੈ? ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਪੰਜਾਬ ਦੀ ਸਮੱਸਿਆ। ਉਸ ਤੋਂ ਬਾਅਦ ਦੇਖੋ, ਮੇਰਾ ਮੁਰਸ਼ਿਦ ਸ਼ਾਹ ਇਨਾਇਤ ਉਹ ਲੰਘਾਏ ਪਾਰ ਕਿਹੜੇ ਕਾ ਕਵੀ ਦੀਆਂ ਸਤਰਾਂ ਹਨ? ਸ਼ੇਖ ਫਰੀਦ, ਸ਼ਾਹ ਹੁਸੈਨ, ਵਜ਼ੀਰ ਜਾਂ ਬੁੱਲੇ ਸ਼ਾਹ? ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਬੁੱਲੇ ਸ਼ਾਹ, ਬਹੁਤ ਫੇਮਸ ਨੇ। ਉਸ ਤੋਂ ਬਾਅਦ ਦੇਖੋ, ਬੁਝਾਰਤ ਤੋਂ ਕੀ ਭਾਵ ਹੈ? ਇਹ ਆਪਣੇ ਸੱਭਿਆਚਾਰ ਦੇ ਵਿੱਚ ਨੇ ਚੀਜ਼ਾਂ ਬੁਝਾਰਤਾਂ ਨਾ ਅੱਜ ਕੱਲ੍ਹ ਤੇ ਖਤਮ ਹੀ ਹੋ ਰਹੀਆਂ ਨੇ। ਜਿਹੜੇ ਪਹਿਲੇ ਆਪਾਂ ਆਪਣੇ ਪੂਰੇ ਪਰਿਵਾਰ ਦੇ ਵਿੱਚ ਇਕੱਠੇ ਬੈਠਦੇ ਹੁੰਦੇ, ਉਦੋਂ ਪਾਉਂਦੇ ਹੁੰਦੇ ਨਾ। ਅੱਜ ਕੱਲ੍ਹ ਤਾਂ ਕੀ ਹੈ ਭਾਈ, ਮੰਨ ਕੇ ਚੱਲੋ ਇੱਕ ਘਰ ਦੇ ਵਿੱਚ ਚਾਰ ਮੈਂਬਰ ਨੇ ਜਾਂ ਪੰਜ ਨੇ, ਪੰਜਾਂ ਦੇ ਹੱਥਾਂ ਦੇ ਵਿੱਚ ਅਲੱਗ-ਅਲੱਗ ਫੋਨ ਹੁੰਦੇ ਨੇ, ਹਨਾ। ਸੋ ਰਾਤ ਨੂੰ ਜਦੋਂ ਉਹ ਭਾਈ ਕੰਮ ਕੁੰਮ ਨਿਬੇੜ ਕੇ, ਕਿਤੇ ਕੰਮ ਦੀ ਕਾਹਲੀ ਹੁੰਦੀ ਵੀ ਛੇਤੀ ਨਿਬੜੇ ਪਰੇ ਫਿਰ ਫੋਨ ਲੈ ਕੇ ਬੈਠੀਏ, ਅਲੱਗ-ਅਲੱਗ ਮੰਜਿਆਂ ਦੇ ਉੱਪਰ ਆਪਣੇ ਅਲੱਗ-ਅਲੱਗ ਫੋਨ ਲੈ ਕੇ ਪਏ ਹੁੰਦੇ ਨੇ। ਸੋ ਉਹ ਚੀਜ਼ਾਂ ਬੁਝਾਰਤਾਂ, ਆਪਸ ਦੇ ਵਿੱਚ ਕੋਈ ਸਾਂਝ ਦੀਆਂ ਗੱਲਾਂ ਜਾਂ ਕੋਈ ਕਬੀਲਦਾਰੀ ਦੀਆਂ ਗੱਲਾਂ, ਉਹ ਖਤਮ ਨੇ, ਹਨਾ। ਸੋ ਅੱਜ ਕੱਲ੍ਹ ਦਾ ਜਿਹੜੀ ਚੀਜ਼ ਰਹਿ ਗਈ ਉਹ ਸਿਰਫ ਫੋਨ ਤੱਕ ਡਿਪੈਂਡ ਰਹਿ ਗਈ। ਇਹ ਟਾਈਮ ਬਹੁਤ ਸੋਹਣਾ ਹੁੰਦਾ ਸੀਗਾ ਜਦੋਂ ਨਾ ਫੋਨ ਹੁੰਦੇ ਸੀ, ਨਾ ਕੋਈ ਇੰਨਾ ਟੀਵੀਆਂ ਦਾ ਲਾਲਚ ਹੁੰਦਾ ਸੀਗਾ। ਇਕੱਠੇ ਇੱਕ ਕਮਰੇ ਦੇ ਵਿੱਚ ਬਹਿਣਾ ਪੈਣਾ, ਹੈ ਨਾ, ਹਰ ਇੱਕ ਚੀਜ਼ ਸਾਂਝੀ ਕਰਨੀ, ਨਾ ਕੋਈ ਸੜੇਵਾਂ, ਨਾ ਕੋਈ ਹੋਰ ਚੀਜ਼ ਹੈ ਨਾ, ਉਹ ਚੀਜ਼ਾਂ ਖਤਮ ਨੇ। ਬੁਝਾਰਤ ਕੀ ਹੁੰਦੀ ਹੈ? ਲੋਕ ਕਲਾਵਾਂ ਹੁੰਦੀ, ਕਥਾਵਾਂ ਹੁੰਦੀ ਨੇ, ਆਂਚਲਿਕਤਾ ਦੇ ਅੰਸ਼ ਹੁੰਦੇ ਨੇ, ਜੀਵਨ ਦਾ ਸੱਚ ਹੁੰਦਾ ਜਾਂ ਗੁੰਝਲ ਜਾਂ ਅਣਾਉਣੀ ਹੁੰਦੀ ਹੈ? ਕਰੋ ਬਈ ਆਨਸਰ। ਸਤਿ ਸ਼੍ਰੀ ਅਕਾਲ ਬਈ ਸਰੋਜ ਰਾਣੀ, ਜਿਹੜੀ ਲੇਟ ਆ ਰਹੀ ਹੋ। ਅੱਜ ਤਾਂ ਨਾਮ ਲੈ ਲਈ ਬੱਚਿਆਂ ਨੇ, ਹਨਾ, ਆਪਾਂ ਨਾਮ ਥੋੜੇ ਜਿਹੇ ਘੱਟ ਲੈਣੇ ਆ। ਹਾਂ, ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ, ਗੁੰਝਲ ਜਾਂ ਅਣਾਉਣੀ। ਉਸ ਤੋਂ ਬਾਅਦ ਦੇਖੋ, ਦੁਰਗਾ ਪ੍ਰਬੋਧ ਪੁਸਤਕ ਕਿਸ ਦੀ ਲਿਖੀ ਹੋਈ ਹੈ? ਗਿਆਨੀ ਗਿਆਨ ਸਿੰਘ, ਗਿਆਨੀ ਦਿੱਤ ਸਿੰਘ, ਗੁਰਦਿੱਤ ਸਿੰਘ, ਪੰਡਿਤ ਤਾਰਾ ਸਿੰਘ ਨਰੋਤਮ ਜਾਂ ਗਿਆਨੀ ਦਿੱਤ ਸਿੰਘ? ਕਰੋ ਵੀ ਆਨਸਰ। ਚਾਰ ਆਪਸ਼ਨਾਂ ਨੇ ਵੀ। ਦੁਰਗਾ ਪ੍ਰਬੋਧ ਪੁਸਤਕ ਕਿੰਨਾ ਦੀ ਹੈ? ਹਾਂ, ਕਰੋ ਬਈ ਆਨਸਰ। ਸਿੰਮੀ ਰਾਣੀ ਹੈ ਨਾ, ਕਹਿੰਦੇ ਮੈਨੂੰ ਭੁੱਲ ਗਈ। ਨਹੀਂ ਭੁੱਲੇ ਬਈ, ਸਾਰੇ ਯਾਦ ਨੇ ਹਨਾ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਕਲਾਸ। ਸਰੋਜ ਹੋ ਗਈ, ਸਿੰਮੀ ਰਾਣੀ ਹੋ ਗਈ, ਕੁਲਵਿੰਦਰ ਹੋ ਗਈ, ਹਨਾ, ਦੀਕਸ਼ਾ ਰਾਣੀ ਹੋ ਗਈ, ਰਜਨੀ ਹੋ ਗਈ, ਨਵਨੀਤ ਹੋ ਗਏ, ਹਾਂ, ਰਾਜ ਸਿੰਘ ਹੋ ਗਏ, ਅਸ਼ਮੀਤ ਹੋ ਗਏ, ਕੌਰ ਆ ਗਏ, ਹਾਂ ਠੀਕ ਹੈ ਵੀ, ਗੁਰਫਤਿਹ, ਠੀਕ ਹੈ। ਹੁਣ ਤਾਂ ਖੁਸ਼ ਹੋ, ਬਹੁਤ ਜ਼ਿਆਦਾ ਆ ਗਏ ਨਾ। ਹਾਂ, ਪਰਮਿੰਦਰ ਬਰਾੜ। ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਠੀਕ ਹੈ ਬਈ, ਗਿਆਨੀ ਦਿੱਤ ਸਿੰਘ। ਉਸ ਤੋਂ ਬਾਅਦ ਦੇਖੋ, ਕਹਿੰਦੇ ਈਸ਼ਵਰ ਚੰਦਰ ਨੰਦਾ ਨੇ ਸਭ ਤੋਂ ਪਹਿਲਾਂ ਇਕਾਂਗੀ ਕਿਹੜਾ ਅਤੇ ਕਦੋਂ ਲਿਖਿਆ? ਬਹੁਤ ਜ਼ਿਆਦਾ ਫੇਮਸ ਚੀਜ਼ ਹੈ ਇਹ। ਹਾਂ, ਈਸ਼ਵਰ ਚੰਦਰ ਨੰਦਾ ਨੇ ਸਭ ਤੋਂ ਪਹਿਲਾਂ ਇਕਾਂਗੀ ਕਿਹੜਾ ਲਿਖਿਆ ਤੇ ਕਦੋਂ ਲਿਖਿਆ? ਬੇਬੇ ਰਾਮ ਭਸਰੀ ਉੱਨੀ ਸੌ ਤੇਰਾਂ, ਦੁਲਹਨ ਉੱਨੀ ਸੌ ਤੇਰਾਂ, ਬੇਈਮਾਨ ਉੱਨੀ ਸੌ ਬਾਰਾਂ ਜਾਂ ਮਾਂ ਦਾ ਡਿਪਟੀ ਉੱਨੀ ਸੌ ਚੌਦਾਂ। ਕਰੋ ਬਈ ਆਨਸਰ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਹੋਵੇਗਾ? ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਦੁਲਹਨ ਉੱਨੀ ਸੌ ਤੇਰਾਂ, ਠੀਕ ਹੈ। ਮਾਹੀਆ ਤੇ ਬਾਲੋ ਕੀ ਹੈ? ਨਿਰੋਲ ਨਾਟਕੀ ਪਾਤਰਾਂ ਦਾ ਰੂਪ ਹੈ, ਖੁਸ਼ੀ ਵਿੱਚ ਗਾਉਂਦੀਆਂ ਕੁੜੀਆਂ ਦਾ ਗੀਤ ਹੈ, ਨਿਰੋਲ ਸੰਪਾਦਕੀ ਅਤੇ ਗੀਤ ਰੂਪ ਹੈ ਜਾਂ ਨਿਰੋਲ ਨਾਟਕੀ ਅਤੇ ਗੀਤਨੁਮਾ ਟੋਟਕਾ ਹੈ? ਮਾਹੀਆ ਤੇ ਬਾਲੋ ਇਹ ਸੱਭਿਆਚਾਰ ਦੇ ਵਿੱਚੋਂ ਚੀਜ਼ਾਂ ਨੇਗੀਆਂ ਜਿਹੜੀਆਂ ਬਹੁਤ ਜ਼ਿਆਦਾ ਫੇਮਸ ਨੇ। ਇਹਨਾਂ ਦੇ ਉੱਪਰ ਇੱਕ ਨਾ ਇੱਕ ਅੱਧਾ ਤੁਹਾਨੂੰ ਕੁਐਸਚਨ ਮਿਲੂਗਾ ਹੀ ਮਿਲੂਗਾ, ਠੀਕ ਹੈ। ਸੋ ਇਹਨਾਂ ਨੂੰ ਇੱਕ ਵਾਰੀ ਬਈ ਜ਼ਰੂਰ ਥੋੜ੍ਹਾ ਪੜ੍ਹ ਲਿਓ, ਇੱਕ ਵਾਰ ਪੜ੍ਹਨ ਨਾਲ ਹੀ ਇਹ ਚੀਜ਼ਾਂ ਯਾਦ ਹੋ ਜਾਂਦੀਆਂ, ਠੀਕ ਹੈ, ਫਿਰ ਭੁੱਲਦੇ ਨਹੀਂ ਆਪਾਂ ਇਹਨਾਂ ਚੀਜ਼ਾਂ ਨੂੰ। ਸੋ ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ।
ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਨਿਰੋਲ ਅਤੇ ਸੰਵਾਦਕੀ ਗੀਤ ਰੂਪ, ਠੀਕ ਹੈ। ਸੋ ਬਈ ਇਹ ਅੱਜ ਇੰਨੇ ਕੁ ਕੁਐਸਚਨ ਸੀਗੇ, ਠੀਕ ਹੈ। ਸੋ ਜਿੰਨੇ ਬੱਚੇ ਤੁਸੀਂ ਜੁੜੇ ਹੋ ਸਭ ਦਾ ਬਈ ਮੋਸਟ welcome. ਸੋ ਤੁਹਾਨੂੰ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਨਾ। ਜਿੰਨੇ ਵੀ ਤੁਸੀਂ ਬੱਚੇ ਜੁੜੇ ਹੋ, ਉਸ ਤੋਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ ਨੈਟ ਨੇ ਥੋੜ੍ਹਾ ਜਿਹਾ ਆਪਣਾ ਕੰਮ ਖਰਾਬ ਕਰਤਾ ਸੀਗਾ। ਚਲੋ ਕੋਈ ਗੱਲ ਨਹੀਂ, ਫਿਰ ਵੀ ਆਪਾਂ ਕਲਾਸ ਜਲਦੀ ਤੋਂ ਜਲਦੀ ਖਤਮ ਕਰਨ ਦੀ ਕੋਸ਼ਿਸ਼ ਕਰੀਏ, ਠੀਕ ਹੈ ਬਈ। ਸੋ ਜਿਹੜੇ ਬੱਚੇ ਇਹਨਾਂ ਗਰੁੱਪਾਂ ਦੇ ਵਿੱਚ ਐਡ ਹੋਣਾ ਚਾਹੁੰਦੇ ਨੇ, ਸਾਡੇ ਇਸ ਨੰਬਰ ਰਾਹੀਂ ਤੁਸੀਂ ਜੁੜ ਸਕਦੇ ਹੋ, ਠੀਕ ਹੈ। ਜਿਹੜੇ ਬੱਚੇ ਪੁੱਛ ਰਹੇ ਸੀਗੇ, ਸੋ ਇਹ ਆਪਣੇ ਕੋਰਸ ਨੇ, ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਉਹ ਵੀ ਕਰ ਸਕਦੇ ਨੇ, ਠੀਕ ਹੈ ਬਈ। ਸੋ ਤੁਸੀਂ ਕਰ ਸਕਦੇ ਹੋ ਪਲੇ ਸਟੋਰ ਦੇ ਵਿੱਚੋਂ ਜਾ ਕੇ, ਠੀਕ ਹੈ ਬਈ। ਸੋ ਧੰਨਵਾਦ ਬਈ ਤੁਸੀਂ ਜਿੰਨੇ ਵੀ ਜੁੜੇ ਹੋ। ਮਿਲਦੇ ਕੱਲ੍ਹ ਨੂੰ ਆਪਾਂ ਇੱਕ ਨਵੀਂ ਕਲਾਸ ਦੇ ਨਾਲ, ਠੀਕ ਹੈ ਬਈ। ਕਿਸੇ ਨੇ ਕੁਝ ਪੁੱਛਣਾ ਹੋਵੇ, ਕੁਝ ਦੱਸਣਾ ਹੋਵੇ, ਕੋਈ ਸਲਾਹ ਲੈਣੀ ਹੋਵੇ, ਕੋਈ ਗੱਲ ਦੱਸਣੀ ਹੋਵੇ ਤਾਂ ਉਹ ਇੱਕ ਦੋ ਮਿੰਟਾਂ ਦੇ ਵਿੱਚ ਕਰ ਸਕਦੇ ਹੋ, ਠੀਕ ਹੈ ਬਈ। ਨਹੀਂ ਫਿਰ ਆਪਾਂ ਫਿਨਿਸ਼ ਕਰ ਰਹੇ ਹਾਂ ਵੀ ਸਾਰਾ ਕੁਝ ਹੈ ਵੀ ਕੋਈ ਬੱਚਾ। ਹੂੰ thank you ਰਾਜੇ ਜਿਨ੍ਹਾਂ ਨੂੰ ਕਲਾਸ ਪਸੰਦ ਆ ਰਹੀ ਹੈ। ਸੋ ਬਈ ਤੁਸੀਂ ਵੱਧ ਤੋਂ ਵੱਧ ਜੁੜਨ ਦੀ ਕੋਸ਼ਿਸ਼ ਕਰਿਆ ਕਰੋ, ਇੱਕ ਟਾਈਮ ਤੇ ਕਲਾਸ ਲਾਉਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਸੋ ਹੁਣ ਡੇਲੀ ਸਮੱਸਿਆ ਹੋ ਗਈ ਹੈ ਆਪਣੀ ਨੈਟ ਵਾਲੀ। ਸੋ ਦੇਖਦੇ ਹਾਂ ਆਪਾਂ ਵੀ ਕਲਾਸ ਨੂੰ ਥੋੜ੍ਹਾ ਜਿਹਾ ਅੱਗੇ ਪਿੱਛੇ ਕਰ ਲਈਏ, ਠੀਕ ਹੈ, ਕਿਉਂਕਿ ਇਸ ਟਾਈਮ ਤੇ ਥੋੜ੍ਹੇ ਨੈਟ ਦੀ ਪ੍ਰੋਬਲਮ ਹੁੰਦੀ ਹੈ, ਤਾਂ ਕਰਕੇ ਜਦੋਂ ਕੋਈ ਨਵਾਂ ਟਾਈਮ ਪਾਵਾਂਗੇ ਆਪਾਂ ਸਮੇਂ ਦੱਸਾਂਗੇ ਤੁਹਾਨੂੰ, ਠੀਕ ਹੈ ਬਈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਜਾਊਗਾ। ਹਾਂ, ਸੋ ਠੀਕ ਹੈ ਬਈ, ਚਲੋ ਓਕੇ।